ਸੰਗਤ ਲੱਗ ਕਰਨ ਵਾਲੀ ਦੀ ਮਾਲ ਪਿੰਡ ਦੇ ਨਾਲ ਉਹ ਤਿੰਨ ਪੰਚਾਇਤਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਸਾਡੇ ਸੁਪੰਚ ਅਮਨਦੀਪ ਸਿੰਘ ਜੀ ਸੰਚੇਸ ਜੀ ਕੁਮਾਰ ਜੀ ਕਰਨ ਜੀ ਤੇ ਹੋ ਮਿਸਾਬ ਕਸਮਤ ਸੁਦੇਵ ਸਿੰਘ ਜੀ ਹੋਰ ਇਲਾਕੇ ਦੀਆਂ ਮੋਹਤਬਰ ਹਸਤੀਆਂ ਜਿਹੜੀਆਂ ਉਹ ਸਾਰੀਆਂ ਇੱਥੇ ਮੌਜੂਦ ਆ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ ਕਿਉਂਕਿ ਇਹੜਾ ਏਰੀਆ ਕਾਫੀ ਚਿਰ ਪਹਿਲਾਂ ਡਿਵੈਲਪ ਹੋਇਆ ਸੀ ਜੇਕਰ ਉਹ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ ਹੁਣ ਅਸੀਂ ਜਿਹੜੀਆਂ ਮੰਡੀਪੁਰ ਤੋਂ ਸ਼ੁਰੂਤ ਪਾਸ਼ ਕਰਵਾ ਕੇ ਰਾਣੀਆਂ ਰੋਡ ਤੋਂ ਬਾਬਾ ਦਰਸ਼ਨ ਸਿੰਘ ਡੇਰੇ ਨੂੰ ਜਾਂਦੀ ਚਲੀ ਰੋਡ ਆ ਉਹਨੂੰ ਜਿਹੜੀ ਆ ਇਹ ਦਮਾ ਜਿਹੜਾ ਪ੍ਰੀਮਿਕਸ ਪੌਂਡ ਦਾ ਕੰਮ ਦਾ ਉਕਾਟਨ ਕੀਤਾ ਇਹਦੇ ਚ ਇਲਾਕੇ ਦੀਆਂ ਸੰਗਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਤੇ ਇਲਾਕੇ ਦੀ ਸੰਗਤ ਦੀ ਕਾਫੀ ਡਿਮਾਂਡ ਸੀ ਇਸ ਸੜਕ ਨੂੰ ਬਣਾਉਣ ਦੀ ਸੋ ਅੱਜ ਇਹ ਡਿਮਾਂਡ ਪੂਰੀ ਹੋਈ ਹੈ ਇਸ ਵਾਸਤੇ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਜੀ ਬਿਲਕੁਲ ਹੈ ਐਮਐਲਏ ਸਾਹਿਬ ਤੁਸੀਂ ਕਿਹਾ ਵੀ ਇਲਾਕੇ ਨਿਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜੇਕਰ ਚਾਰ ਭਾਡੇ ਹੋਣ ਲੜਦੇ ਉਹਨੂੰ ਲੜਦੇ ਹੁੰਦੇ ਕੋਈ ਗੱਲ ਨਹੀਂ ਇਹ ਛੋਟੀਆਂ ਮੋਟੀਆਂ ਗੱਲਾਂ ਇਹ ਵੱਡੀਆਂ ਨਹੀਂ ਲਖੀ ਦਿੰਦੀਆਂ ਵੀਰ ਇਹ ਤੋਂ ਵੀ ਐਮਐਲਏ ਸਾਹਿਬ ਸਰਪੰਚ ਸਾਹਿਬ ਦਾ ਕਿੰਨਾ ਸਹਿਯੋਗ ਇਸ ਸੜਕ ਹੈਗਾ ਇਹੋ ਕੋਸ ਸਪੰਚਾੜਾ ਸਰਪੰਚਾ ਦੀ ਸਹਯੋਗ ਸਰਾਂ ਸਰਪੰਚੇ ਕਹਤੇ ਬਾਣੀ ਛੜਕੇ ਜੀ ਐਮਐਲਏ ਸਭ ਗੱਲ ਕਰੀਏ ਹਲਕਾ ਪਛਮੀ ਦੇ ਕੂੜੇ ਜਿਹੜੀ ਪੁਰਾਣੀ ਸਰਕਾਰਾਂ ਨੇ ਜਿਹੜੀਆਂ ਕੂੜੇ ਦੇ ਡੰਪ ਵਾਲੀਆਂ ਮਸ਼ੀਨਾਂ ਸੀ ਅੱਜ ਕੂੜੇ ਨੇ ਡੰਪ ਜਿਹੜੀ ਡੈਂਪਿੰਗ ਕਰਦੀ ਸੀ ਕੰਪਨੀ ਉਹ ਕੰਪਨੀ ਜਿਹੜੀ ਆ ਉਹ ਧੋਖਾ ਦੇ ਕੇ ਚੱਲ ਗਈ ਕਿਉਂਕਿ ਉਹਦੇ ਆਪਣੇ ਕੋਈ ਡਿਸਪਿਊਟ ਸੀ ਪੁਰਾਣੀਆਂ ਸਰਕਾਰਾਂ ਨੇ 55 ਸਾਲਾਂ ਦਾ ਟੈਂਡਰ ਕਰਦੇ ਸੀ ਉਹਨਾਂ ਦੇ ਹੁਣ ਸਾਡੀ ਸਰਕਾਰ ਜਦੋਂ ਲਈ ਆਈ ਹੈ ਅਸੀਂ ਨਵਾਂ ਕੰਪਨੀ ਲਿਆ ਕੇ ਇਹ ਅੱਜ ਟੈਂਡਰਿੰਗ ਹੋ ਗਈ ਹੈ ਇਹਦੀ ਤੇ ਹੁਣ ਆਉਣ ਵਾਲੇ 1-2 ਦਿਨਾਂ ਦੇ ਵਿੱਚ ਉਹ ਕੰਮ ਆਪਣੀ ਕੰਪਨੀ ਸ਼ੁਰੂ ਕਰ ਦਊਗੀ ਤੇ ਮੈਂ ਤੁਹਾਨੂੰ ਯਕੀਨ ਦਵਾਉਣਾ ਕਿ 1 ਹਫ਼ਤੇ ਦੇ ਅੰਦਰ ਨਾ ਸਾਰਾ ਸ਼ਹਿਰ ਜਿਹੜਾ ਤੁਹਾਨੂੰ ਚੰਡੀਗੜ੍ਹ ਵਰਗਾ ਦਿਖੂਗਾ ਮੈਂ ਜੀ ਸਰਪੰਚ ਅਮਨਦੀਪ ਸਿੰਘ ਡੇਰਾ ਆਬਾਦੀ ਡੇਰਾ ਦੱਸ ਰਿਹਾ ਹਾਂ ਪੰਚਾਇਤ ਜੀ ਜੋ ਕਿ ਐਮਐਲਏ ਦੇ ਐਮਐਲਏ ਸਾਹਿਬ ਆਪਣੇ ਡਾਕਟਰ ਜਸਮੀਤ ਸਿੰਘ ਸੰਧੂ ਸਾਹਿਬ ਦੀ ਬਦੌਲਤ ਬੜੇ ਚਿਰ ਦੀ ਸਾਰੇ ਇਲਾਕਾ ਨਿਵਾਸੀ ਦੀ ਮੰਗ ਸੀ ਜੀ ਇਹ ਸੜਕ ਬੜੀ ਤੱਕ ਟੁਕੜ ਟੁਕੜ 15 ਸਾਲ ਜਿਆਦਾ ਬਹੁਤ ਜਿਆਦੀ ਦਿੱਕਤ ਚੱਲੀ ਜੀ ਸਾਡੀ ਸੰਗਤ ਨੇ ਸਾਡੀ ਪੰਚਾਇਤ ਨੇ ਪਰ ਐਮਐਲਏ ਸਾਹਿਬ ਦੀ ਬਹੁਤ ਵੱਡੀ ਬਦੌਲਤ ਹੈ ਜੀ ਉਹਨਾਂ ਦੀ ਮਿਹਰਬਾਨੀ ਸਤਕਾ ਉਹਨਾਂ ਦੀ ਇਹ ਮਿਹਨਤ ਸਤਕਾ ਜੀ ਉਹਨਾਂ ਦੇ ਬਦੌਲਤ ਅੱਜ ਇਹ ਟੁਕੜੀ ਆ ਫੇਰ ਦਾ ਰਿਮਾਨ ਸ਼ੁਰੂ ਹੋਣ ਲੱਗਾ ਜੀ ਸਪੰਸਰ ਸਾਹਿਬ ਤੁਹਾਡੇ ਇਲਾਕੇ ਦਾ ਕਿੰਨਾ ਕੋ ਔਕਾਤ ਕੀਤਾ ਮਿਲ ਸਾਡੇ ਕਰਕੇ ਕਰੋ ਵੇਖੋ ਜੀ ਜਦੋਂ ਦਾ ਮੈਂ ਹੀ ਸਰਪੰਚ ਬਣਿਆ ਜੀ ਐਮਐਲਏ ਸਾਹਿਬ ਦੇ ਰਾਮ ਭਾਈ ਤੁਹਾਡੀ ਪੰਚਾਇਤ ਆਈ ਹੈ ਜੀ ਉਹਨਾਂ ਦਾ ਸਾਡੇ ਕੰਮ ਜਿਹੜੇ ਵੀ ਕਈਏ ਪਹਿਲ ਦੇ ਆਧਾਰ ਤੇ ਹੁੰਦੇ ਜੀ ਕਦੀ ਵੀ ਅ ਬਹੁਤ ਯਾਦੀ ਮੰਗ ਸੀ ਬੜੀ ਵੱਡੀ ਪੰਚਾਇਤ ਦੀ ਸਾਡੇ ਇਲਾਕੇ ਨਿਵਾਸੀਆਂ ਦੀ ਜਿਹੜੀ ਪੂਰੀ ਹੋਣ ਜਾ ਰਹੀ ਹੈ। ਬੱਸ ਕਿਹਦਾ ਦੇ ਦੋ ਪਹਿਲੀ ਸਰਕਾਰਾਂ ਬੜੀਆਂ ਆਈਆਂ ਪਰ ਕਿਉਂ ਨਹੀਂ ਅੱਜ ਤਹੱਤ ਦਾ ਗਿਆ। ਕਿਸ ਨੇ ਧਿਆਨ ਨਹੀਂ ਦਿੱਤਾ ਪਿਛਲੀ ਸਰਕਾਰਾਂ ਨੇ ਨਾ ਕਿਸੇ ਨੇ ਕਿੱਚ ਕੇ ਕਿਹਾ ਜੀ ਨਾ ਕਿਸੇ ਐਮਐਲ ਨੂੰ ਧਿਆਨ ਦਿੱਤਾ ਜੀ ਪਰ ਸਾਡੀ ਸਰਕਾਰ ਸਾਡੇ ਡਾਕਟਰ ਸਾਹਿਬ ਦੀ ਆਮ ਆਦਮੀ ਪਾਰਟੀ ਭਗਵੰਤ ਸਿੰਘ ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋ ਤੇ ਸਾਡੇ ਸਾਡ ਨੂੰ ਤੇ ਸਾਡੀ ਮਿਹਨਤ ਨੂੰ ਜੀ ਸਾਡੇ ਐਮਐਲ ਸਾਹਿਬ ਦੀ ਮਿਹਨਤ ਨੂੰ ਜੀ ਅਸੀਂ ਦੋ ਵਾਰ ਹੀ ਜਾ ਕੇ ਕਿਹਾ ਜੀ ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਡੀ ਮੰਗ ਪੂਰੀ ਕੀਤੀ। ਕਿ ਲੱਗਦਾ ਕਿਸੇ ਕਿਸੇ ਦਾ ਭਲਾੜੇ ਲੱਗੇ ਜਿਹੜਾ ਪਹਿਲਾਂ ਤਾਂ ਕਾਫੀ ਹੋ ਚੁੱਕੇ ਜਿਹੜੇ ਰਹਿੰਦੇ ਆ ਜੀ ਬਾਕੀ ਸਾਨੂੰ ਪੂਰੀ ਅਮੀਰ ਹੈ ਜੀ ਮਿਰਸਾਬ ਲੋ ਜੀ ਸਾਡੇ ਰਹਿੰਦੇ ਕੰਮ ਹੀ ਹੋਣਗੇ ਜੀ ਪੂਰੀ ਅਮੀਰ ਕੀਤੀ ਜਾਂਦੀ ਹੈ ਜੀ ਕੀ ਲੱਗਦਾ ਦਿਵਾਲੀਆ ਤੋਹਫਾ ਦਿੱਤਾ ਗਿਆ ਲੋਕਾਂ ਨੂੰ ਹਾਂ ਜੀ ਬਹੁਤ ਵੱਡਾ ਤੋਹਫਾ ਦਿੱਤਾ ਗਿਆ ਜੀ ਕਟਗੜ ਮਿਰਸਾਣਾ ਜੀਰ ਕਾਫੀ ਦਿਵਾਲੀਆ ਲੰਘੀਆਂ ਜੀ 15 16 ਸਾਲ ਤੋਂ ਸਾਡੀ ਮੰਗ ਸੀ ਜੀ ਜਿਹੜੀ ਅੱਜ ਪੂਰੀ ਹੋਣ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਲਕਾ ਪਸ਼ਮੀ ਦੇ ਡਾਕਟਰ ਜਸਵੀਰ ਸਿੰਘ ਜੀ ਸੰਧੂ ਜੀ ਜਿਹੜੇ ਕਿ ਪਾਪਾ ਦਸਤਾਰ ਸਿੰਘ ਦੇ ਵਿੱਚ ਇੱਕ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ ਇਹ ਜਿਹੜੀ ਸੜਕ ਸੀ ਇਹ ਕਾਫੀ ਦੇ ਦੀ ਪਈ ਹੋਈ ਸੀ ਇਹ ਸੜਕ ਦੀ ਕਾਫੀ ਟੁੱਟ ਪਾੜੀ ਹੋਈ ਸੀ ਤੇ ਹਲਕਾ ਪਸ਼ੀ ਵੀ ਡਾਕਟਰ ਜਸਵੀਰ ਸਿੰਘ ਸੰਧੂ ਨੇ ਅੱਥੇ ਜਿਹੜੇ ਇਲਾਕੇ ਦੇ ਜਿੰਨੇ ਵੀ ਮੋਦਰ ਆ ਗਏ ਆ ਸਾਰੇ ਤੁਹਾਡੇ ਪਰਵਾਰ ਨਾਲ ਮਿਲ ਕੇ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਜਲਦੀ ਤੋਂ ਜਲਦੀ ਜਿਹੜੀ ਸਾਡੀ ਹੈਗੀ ਆ ਉਹ ਸੜਕ ਕੰਪਲੀਟ ਕਰਾ ਦਿੱਤੀ ਨਹੀਂ ਦੇਖੋ ਜੀ ਦੇਖੋ ਜੀ ਸਾਡੇ ਬਾਪਾ ਜੀ ਡਾਕਟਰ ਅੰਬੇਦਕਾ ਜੀ ਨੇ ਇੱਕੋ ਗੱਲ ਕੀਤੀ ਸੀ ਕਿ ਹਰ ਇੱਕ ਨੂੰ ਹੱਕ ਆ ਵੋਟ ਦੇਣ ਦਾ ਵੋਟ ਦੇ ਖਲੋਣ ਦਾ ਵੋਟ ਦੇ ਖਲੋਣ ਦਾ ਤੇ ਹੱਕ ਹਰ ਇੱਕ ਨੂੰ ਲੱਗਾ ਵਾ ਦੇਖੋ ਜਿੱਦੋ ਇਲਾਕੇ ਦੇ ਵਿੱਚ ਕੋਈ ਵੀ ਇੱਕ ਮੋਦਵਾ ਜਜੰਦਾ ਨਾ ਉਹਦੇ ਵਿੱਚ ਧੜੇਬਾਜੀ ਕਦੀ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਰਲ ਮਿਲ ਕੇ ਇਲਾਕੇ ਨੂੰ ਵਧਿਆ ਤੇ ਸਾਫ਼ ਸੁਥਰਾ ਬਣਾਉਣਾ ਚਾਹੀਦਾ ਵਾ ਧੜੇਬਾਜੀ ਤੋਂ ਕੁੱਟ ਕੇ ਤੇ ਇਲਾਕਾ ਨਾਲ ਪ੍ਰੇਮ ਔਰ ਪਿਆਰ ਜੰਦਾ ਨਾਲ ਆਪਾਂ ਨੂੰ ਬਣਾਉਣਾ ਚਾਹੀਦਾ ਹਾਂਜੀ ਸਰ ਮੇਰਾ ਨਾਮ ਮਨਦੀਪ ਗੋਰੇ ਸੋ ਅੱਜ ਦੇ ਜੋ ਸਰਪੰਚ ਨੇ ਅਮਨਦੀਪ ਸਿੰਘ ਜੀ ਸਾਡੇ ਮਹੱਲੇ ਦੀ ਗਲੀ ਬਣਾਉਣ ਲੱਗੇ ਨੇ ਸੋ ਬਹੁਤ ਵਧੀਆ ਉਪਰਾਲਾ ਕਰਨ ਲੱਗੇ ਨੇ ਕਿੰਨੇ ਕੁ ਮੁੱਤਾਂ ਸਾਹਮਣਾ ਕਰਾਂਗੀ ਬਹੁਤ ਟਾਈਮ ਤੋਂ ਸੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ ਕਾਫੀ ਟਾਈਮ ਹੋ ਗਿਆ ਆ ਚਲੋ ਗਲੀ ਮੱਲੇ ਵਾਲੇ ਬਹੁਤ ਪਰੇਸ਼ਾਨ ਨੇ ਕਿਉਂਕਿ ਕਈਆਂ ਨੇ ਤਾਂ ਚਲੋ ਟਾਇਲ ਮੰਗਾ ਕੇ ਲਗਾ ਲਈਏ ਬਟੋਲ ਲਗਾਉਂਦਾ ਕੋਈ ਫਾਇਦਾ ਨਹੀਂ ਨਾ ਹਗਾ ਅੱਜ ਨੂੰ ਚਲੋ ਗਲੀ ਬਣਨ ਲੱਗੀ ਆ ਬਹੁਤ ਵਧੀਆ ਇਹ ਉਪਰਾਲਾ ਕਰ ਲੱਗੇ ਪਹਿਲੇ ਸਰਪੰਚ ਬੜੇ ਆਏ ਆ ਅਜ ਤੱਕ ਕਿਉਂ ਨਹੀਂ ਚੱਲਦਾ ਗਿਆ ਜਰਾ ਦੇਖੋ ਜੀ ਇਹਨਾਂ ਨੇ ਜ਼ੁਬਾਨ ਦਿੱਤੀ ਸੀ ਜੇ ਇਹਨਾਂ ਨੇ ਜ਼ੁਬਾਨ ਦਿੱਤੀ ਤਾਂ ਜ਼ੁਬਾਨ ਤੇ ਖਰੇ ਉਤਰੇ ਨੇ ਆਪਣੇ ਵਾਅਦੇ ਤੇ ਖਰੇ ਉਤਰੇ ਨੇ ਅੱਜ ਉਹਨੇ ਗਲੀ ਬਣਾਉਣ ਲੱਗੇ ਨੇ ਸਹੀ ਹੈ ਤੇ ਜਿਹੜਾ ਜ਼ੁਬਾਨ ਤੇ ਖਰਾ ਉਤਰ ਗਿਆ ਉਹੀ ਸਰਪੰਚ ਐਮਐਲਏ ਸਾਹਿਬ ਦਾ ਕਿੰਨਾ ਸਹਿਯੋਗ ਹੈ ਇਸ ਇਸ ਨੂੰ ਲੋਕੀ ਕਹਿੰਦੇ ਹਾਂ ਐਮਐਲਏ ਸਾਹਿਬ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੋ ਉਹਨਾਂ ਦਾ ਸਹਿਯੋਗ ਹੈ ਸਰਪੰਚ ਸਾਹਿਬ ਜੀ ਅੱਗੇ ਚੱਲ ਰਹੇ ਨੇ ਤੇ ਜੇ ਇਹ ਅਹੀ ਹੈ ਨਾਲ ਖੜੇ ਹਮੇਸ਼ਾ ਲੱਗਦਾ ਜਿਹੜੇ ਵਾਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਵਾਦੇ ਨਿਭਾਏ ਨੇ ਹਾਂਜੀ ਹਾਂਜੀ ਇਹ ਤੇ ਗੱਲ ਸਹੀ ਹੈ 100% ਸਹੀ ਹੈ ਬਾਕੀ ਇਹ ਕਿ ਸਰਪੰਚ ਸਾਹਿਬ ਦੇ ਨਾਲ ਅਸੀਂ ਹਮੇਸ਼ਾ ਖੜੇ ਰਾਵਾਂਗੇ ਜਿਵੇਂ ਇਹਨਾਂ ਨੇ ਕਿਹਾ ਆ ਉਦਾਂ ਹੀ ਅਸੀਂ ਇਹਨਾਂ ਨੇ ਉਪੜਾਲਾ ਕੀਤਾ ਆ ਸੋ ਇਹਨਾਂ ਦੇ ਨਾਲ ਅਸੀਂ